ਮੈਂ ਕਹਿੰਦਾ ਰਿਹਾ ਵਾਂ, ਰਹਿਣੇ ਦੇ ਰਹਿਣੇ ਰਹਿਣੇ ਤੇ ਬੱਲੇ ਨਾ ਪਾ। ਆਏ ਆਏ, ਦੋ ਵਾਰ ਚੰਡੀਗੜ੍ਹੋਂ ਮੁੜਿਆ ਮੈਂ ਆਪਰੇਸ਼ਨ ਦਾ ਮਾਰਾ।
ਆਪਰੇਸ਼ਨ ਵੀ ਕਰਵਾਵਾਂਗੇ। ਡਾਕਟਰ ਸਾਹਿਬ ਨਾਲ ਗੱਲ ਹੋ ਗਈ, ਰਿਪੋਰਟਾਂ ਭੇਜੀਆਂ ਸੀ। ਫਿਕਰ ਨਾ ਕਰ ਵੀਰੇ ਤੂੰ, ਐਤਵਾਰ ਆ ਗਿਆ ਮੂਹਰੇ, ਸੋ ਮੰਗਲਵਾਰ ਨੂੰ ਤੈਨੂੰ ਐਡਮਿਟ ਕਰਾ ਦਾਂਗੇ, ਚਾਹੇ ਮੇਰਾ ਕੁਛ ਲੱਗੇ, ਕਿਸੇ ਤੋਂ ਪੈਸਾ ਨਹੀਂ ਮੰਗਦੇ।
ਹਾਏ ਰੱਬਾ ਓਏ।
ਉਹ ਮੇਰੇ ਪਿੱਛੇ ਨੇ ਹਿੰਦ ਦੀ ਚਾਦਰ, ਗੁਰੂ ਤੇਗ ਬਹਾਦਰ।
ਆਹ ਦੇਖ ਲਓ ਜੀ, ਮੁੰਡੇ ਦੇ ਘਰ ਦੇ ਆਹ ਹਾਲਾਤ ਨੇ ਵਿਚਾਰੇ ਦੇ। ਆਪਰੇਸ਼ਨ ਕੰਨੀਓ ਪਿਆ, ਚੰਡੀਗੜ੍ਹੋਂ ਦੋ ਵਾਰੀ ਆ ਗਿਆ, ਪੈਸੇ ਮੰਗਦੇ ਨੇ ਆਪਰੇਸ਼ਨ ਕੰਨੀਓ।
ਹਾਏ ਰੱਬਾ, ਹਾਏ।
ਦੋਸਤੋ, ਮੈਂ ਉਹ ਕੰਮ 'ਚ ਐਸਾ ਉਲਝਿਆ, ਜਿਹੜਾ ਉਹ ਭੱਟੀਆਂ ਵਾਲਾ ਮੁੰਡਾ ਦੋ ਵਾਰ ਭੱਜਿਆ ਆ, ਉਹਨੇ ਆਪਰੇਸ਼ਨ ਨਹੀਂ ਕਰਾਇਆ, ਬੜੀ ਮੁਸ਼ਕਲ ਸਮਾਂ ਲਿਆ ਸੀ। ਹੁਣ ਜਦੋਂ ਵੀ ਆਊਗਾ ਤਾਂ ਪੂਰੇ ਪੱਕੇ ਪੈਰੀਂ ਉਹਦਾ ਆਪਰੇਸ਼ਨ ਕਰਾਊਂ। ਪਰ ਉਹ ਤੋਂ ਬਿਨਾਂ ਇੱਕ ਮੁੰਡਾ ਹੋਰ ਰੁਲਦਾ ਸਮੁੰਦਗੜ੍ਹ ਛੰਨਾ ਦਾ, ਦੋ ਵਾਰ ਮੁੜਿਆ ਆ, ਪੈਸੇ ਨਹੀਂ ਹੈਗੇ। ਅਸੀਂ ਕਿਵੇਂ ਕਰੀਏ, ਸਾਡੀ ਟੀਮ ਕਿਵੇਂ ਮਦਦ ਕਰੇ, ਅਸੀਂ ਡਾਕਟਰਾਂ ਦੀ ਮਿੰਨਤ ਕਰੀਏ। ਅਸੀਂ ਇਹਦਾ ਵੀ ਆਪਰੇਸ਼ਨ ਕਰਾ ਕਰਾਵਾਂਗੇ। ਇਹਨੂੰ ਮੰਗਲਵਾਰ ਨੂੰ ਦਾ ਦਾਖਲ ਕਰਾਉਣਾ, ਕਿਉਂਕਿ ਮੇਰੇ ਡਾਕਟਰ ਸਾਹਿਬ ਬੰਬੇ ਨੇ। ਮੰਗਲਵਾਰ ਨੂੰ ਇਹਨੂੰ ਦਾਖਲ ਕਰਾਉਣਾ। ਪ੍ਰਮਾਤਮਾ ਇਹਦੀ ਜ਼ਿੰਦਗੀ ਬਖਸ਼।
ਮੈਂ ਕਹਿੰਦਾ ਰਿਹਾ ਵਾਂ, ਰਹਿਣੇ ਦੇ ਰਹਿਣੇ ਰਹਿਣੇ ਤੇ ਬੱਲੇ ਨਾ ਪਾ। ਆਏ ਆਏ, ਦੋ ਵਾਰ ਚੰਡੀਗੜ੍ਹੋਂ ਮੁੜਿਆ ਮੈਂ ਆਪਰੇਸ਼ਨ ਦਾ ਮਾਰਾ।
ਹੁਣ ਫਿਕਰ ਨਾ ਕਰ, ਮੈਨੂੰ ਨਹੀਂ ਪਤਾ ਤੂੰ ਕੌਣ ਹੈ, ਕਿੱਥੇ ਦਾ। ਮੰਗਲਵਾਰ ਨੂੰ ਤੈਨੂੰ ਪੁੱਤਰਾ ਐਡਮਿਟ ਕਰਾ ਦੇਣਾ ਲੱਭ ਕੇ। ਕਿਹੜਾ ਪਿੰਡ ਹੈ ਤੇਰਾ? ਮੇਰੇ ਕੋਲੇ ਵੀਡੀਓ ਪਹੁੰਚੀਆਂ ਨੇ ਤੇਰੀਆਂ। ਬਿਲਕੁਲ ਫਿਕਰ ਨਾ ਕਰ, ਕੁਛ ਲੱਗ ਜੇ ਚਾਹੇ।
ਹਾਏ ਰੱਬਾ ਓਏ।
ਆਹ ਦੇਖ ਲਓ ਜੀ, ਮੁੰਡੇ ਦੇ ਘਰ ਦੇ ਆਹ ਹਾਲਾਤ ਨੇ ਵਿਚਾਰੇ ਦੇ। ਆਪਰੇਸ਼ਨ ਕੰਨੀਓ ਪਿਆ, ਚੰਡੀਗੜ੍ਹੋਂ ਦੋ ਵਾਰੀ ਆ ਗਿਆ, ਪੈਸੇ ਮੰਗਦੇ ਨੇ ਆਪਰੇਸ਼ਨ ਕੰਨੀਓ।
ਹਾਏ ਰੱਬਾ, ਹਾਏ। ਮੈਂ ਕਹਿੰਦਾ ਰਿਹਾ ਵਾਂ, ਰਹਿਣੇ ਦੇ ਰਹਿਣੇ ਰਹਿਣੇ ਤੇ ਬੱਲੇ ਨਾ ਪਾ। ਆਏ ਆਏ, ਦੋ ਵਾਰ ਚੰਡੀਗੜ੍ਹੋਂ ਮੁੜਿਆ ਮੈਂ ਆਪਰੇਸ਼ਨ ਦਾ ਮਾਰਾ।
ਸਾਰੇ ਗਏ।
ਹਾਏ ਰੱਬਾ ਓਏ।